ਦੋਸਤੋ, ਕੀ ਹੈ ਸਤਰੰਗੀ ਪੀਂਘ ਤੇ ਕੀ ਤੁਸੀਂ ਜਾਣਦੇ ਹੋ ਇਸ ਵਿੱਚ ਕਿੰਨੇ ਰੰਗ ਮੌਜੂਦ ਹੁੰਦੇ ਹਨ?
ਨਹੀਂ।
ਦੋਸਤੋ, ਅਸੀਂ ਬਚਪਨ ਤੋਂ ਹੀ ਸਤਰੰਗੀ ਪੀਂਘ ਬਾਰੇ ਸੁਣਦੇ ਆਏ ਹਾਂ।
हम मालूम है तेरे बाप को मत सिखा।
ਬੱਚੇ ਵੀ ਸਤਰੰਗੀ ਪੀਂਘ ਦਾ ਆਨੰਦ ਲੈਂਦੇ ਹਨ। ਆਮ ਤੌਰ ਤੇ ਇਹ ਮੀਂਹ ਪੈਣ ਤੋਂ ਬਾਅਦ ਬੱਦਲਾਂ ਵਿੱਚ ਦਿਖਾਈ ਦਿੰਦੀ ਹੈ।
अरे, कहना क्या चाहते हो?
ਜੇਕਰ ਅਸੀਂ ਇਸ ਦੇ ਬਣਨ ਦੀ ਗੱਲ ਕਰੀਏ ਤਾਂ ਮੀਂਹ ਤੋਂ ਬਾਅਦ ਪਾਣੀ ਦੀਆਂ ਕੁਝ ਬੂੰਦਾਂ ਬੱਦਲਾਂ ਵਿੱਚ ਰਹਿ ਜਾਂਦੀਆਂ ਹਨ, ਜਿਸ ਤੇ ਸੂਰਜ ਦੀ ਰੋਸ਼ਨੀ ਪੈਂਦੀ ਹੈ। ਸੂਰਜ ਦੀ ਰੋਸ਼ਨੀ ਬੱਦਲਾਂ ਵਿੱਚ ਮੌਜੂਦ ਪਾਣੀ ਦੀਆਂ ਬੂੰਦਾਂ ਵਿੱਚੋਂ ਲੰਘਣ ਤੋਂ ਬਾਅਦ ਇੱਕ ਪ੍ਰਿਜ਼ਮ ਪ੍ਰਭਾਵ ਪੈਦਾ ਕਰਦੀ ਹੈ, ਜਿਸ ਨੂੰ ਦੇਖਣ ਵਾਲੇ ਨੂੰ ਆਕਾਸ਼ ਵਿੱਚ ਸਤਰੰਗੀ ਪੀਂਘ ਦਿਖਾਈ ਦਿੰਦੀ ਹੈ। ਇਹ ਸਵਾਲ ਅਕਸਰ ਲੋਕਾਂ ਦੇ ਮਨ ਵਿੱਚ ਆਉਂਦਾ ਹੈ ਕਿ ਸਤਰੰਗੀ ਪੀਂਘ ਵਿੱਚ ਸਿਰਫ ਸੱਤ ਰੰਗ ਹੀ ਕਿਉਂ ਹੁੰਦੇ ਹਨ ਜਾਂ ਹੋਰ ਰੰਗ ਕਿਉਂ ਨਹੀਂ ਹੁੰਦੇ? ਆਓ ਜਾਣਦੇ ਹਾਂ ਇਸ ਦੇ ਬਾਰੇ। ਸਤਰੰਗੀ ਪੀਂਘ ਵਿੱਚ ਸੱਤ ਰੰਗ ਮੌਜੂਦ ਹੁੰਦੇ ਹਨ। ਜਦੋਂ ਬੱਦਲਾਂ ਵਿੱਚ ਮੌਜੂਦ ਮੀਂਹ ਦੀਆਂ ਬੂੰਦਾਂ ਵਿੱਚੋਂ ਸੂਰਜ ਦੀਆਂ ਕਿਰਨਾਂ ਨਿਕਲਦੀਆਂ ਹਨ, ਇਸ ਲਈ ਪਾਣੀ ਦੀਆਂ ਬੂੰਦਾਂ ਸੂਰਜ ਦੀਆਂ ਕਿਰਨਾਂ ਨੂੰ ਸੱਤ ਵੱਖ-ਵੱਖ ਰੰਗਾਂ ਵਿੱਚ ਵੰਡ ਦਿੰਦੀਆਂ ਹਨ। ਰੰਗਾਂ ਦੇ ਇਸ ਸਮੂਹ ਨੂੰ ਵਾਈਗਰੋ ਕਿਹਾ ਜਾਂਦਾ ਹੈ। ਵਾਈਗਰੋ ਵਿੱਚ ਸੱਤ ਰੰਗਾਂ ਦੇ ਨਾਮ ਇਸ ਪ੍ਰਕਾਰ ਹਨ। ਬੀ ਦਾ ਮਤਲਬ ਹੁੰਦਾ ਵਾਇਲਟ, ਆਈ ਦਾ ਮਤਲਬ ਹੁੰਦਾ ਇੰਡੀਗੋ, ਬੀ ਦਾ ਮਤਲਬ ਹੁੰਦਾ ਬਲੂ, ਜੀ ਦਾ ਮਤਲਬ ਗ੍ਰੀਨ, ਵਾਈ ਦਾ ਮਤਲਬ ਹੁੰਦਾ ਯੈਲੋ, ਓ ਦਾ ਮਤਲਬ ਹੁੰਦਾ ਔਰੇਂਜ, ਆਰ ਦਾ ਮਤਲਬ ਰੈੱਡ ਰੰਗ ਦਾ ਹੁੰਦਾ ਹੈ। ਜਦੋਂ ਸਤਰੰਗੀ ਪੀਂਘ ਬਣਦੀ ਹੈ ਤਾਂ ਇਹ ਰੰਗ ਇੱਕੋ ਕ੍ਰਮ ਵਿੱਚ ਦਿਖਾਈ ਦਿੰਦੇ ਹਨ। ਜਿੱਥੇ ਸਤਰੰਗੀ ਪੀਂਘ ਵਿੱਚ ਸੱਤ ਰੰਗ ਨਜ਼ਰ ਆਉਂਦੇ ਹਨ, ਇਸ ਲਈ ਇਸ ਤਰ੍ਹਾਂ ਦੇ ਤਿੰਨ ਰੰਗ ਹੋਰ ਵੀ ਹੁੰਦੇ ਹਨ ਜੋ ਸਾਨੂੰ ਦਿਖਾਈ ਨਹੀਂ ਦਿੰਦੇ। ਸਤਰੰਗੀ ਪੀਂਘ ਵਿੱਚ ਕਾਲਾ ਰੰਗ ਵੀ ਹੁੰਦਾ ਹੈ, ਪਰ ਅਸਮਾਨ ਹਨੇਰਾ ਹੋਣਾ ਚਾਹੀਦਾ ਹੈ। ਜੇਕਰ ਅਸਮਾਨ ਵਿੱਚ ਹਨੇਰਾ ਹੋਵੇਗਾ ਤਾਂ ਸਤਰੰਗੀ ਪੀਂਘ ਨਹੀਂ ਬਣੇਗੀ। ਇਸੇ ਕਰਕੇ ਕਾਲਾ ਰੰਗ ਸਾਨੂੰ ਨਜ਼ਰ ਨਹੀਂ ਆਉਂਦਾ। ਚਿੱਟੇ ਰੰਗ ਵਿੱਚ ਸਾਰੇ ਰੰਗ ਸ਼ਾਮਲ ਹੁੰਦੇ ਹਨ, ਭਾਵ ਰੰਗਾਂ ਦੇ ਦਿਖਾਈ ਦੇਣ ਵਾਲੇ Spectrum ਨੂੰ ਸਫੈਦ ਰੰਗ ਕਿਹਾ ਜਾਂਦਾ ਹੈ ਅਤੇ ਸਲੇਟੀ ਰੰਗ ਚਿੱਟੇ ਅਤੇ ਕਾਲੇ ਤੋਂ ਬਣਿਆ ਹੈ, ਕਿਉਂਕਿ ਕਾਲੇ ਅਤੇ ਚਿੱਟੇ ਰੰਗਾਂ ਦਾ ਮਿਸ਼ਰਣ ਨਹੀਂ ਹੁੰਦਾ। ਸਲੇਟੀ ਰੰਗ ਇਸ ਲਈ ਸਾਨੂੰ ਦਿਖਾਈ ਨਹੀਂ ਦਿੰਦਾ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਅਸਮਾਨ ਵਿੱਚ ਸਤਰੰਗੀ ਪੀਂਘ ਕਿਵੇਂ ਬਣਦੀ ਹੈ, ਇਹਦੇ ਵਿੱਚ ਸੱਤ ਰੰਗਾਂ ਤੋਂ ਇਲਾਵਾ ਹੋਰ ਕਿਹੜੇ ਰੰਗ ਹੁੰਦੇ ਹਨ।
ਖਤਮ, bye bye, tata, good bye, ਗਿਆ।